ਤੇ ਕਈ ਤਾਂ ਦੇਖਿਆ ਮੈਂ ਕਿ ਜਿਉਂਦੇ ਨੇ ਬਿਲਕੁਲ ਬਾਣੀ ਨਹੀਂ ਸੁਣੀ, ਜੁੜਿਆ ਨਹੀਂ ਬਾਣੀ ਨਾਲ, ਮਰੇ ਦੇ ਨਾਂ ਤੇ ਪਤਾ ਹੈ ਗ੍ਰੰਥੀ ਸਿੰਘ ਜੀ ਅਖੰਡ ਪਾਠ ਚਲਾ ਦਿੱਤਾ ਜਾਂਦਾ, ਉਹ ਪ੍ਰਵਾਹ ਚੱਲ ਰਿਹਾ ਬਾਣੀ ਦਾ ਲਗਾਤਾਰ ਲਗਾਤਾਰ ਪ੍ਰਵਾਹ ਚੱਲੂ। ਜਿਉਂਦਾ ਬਾਣੀ ਨਾਲ ਜੁੜਿਆ ਨਹੀਂ, ਮਰੇ ਦੇ ਨਾਂ ਤੇ ਅਖੰਡ ਪਾਠ ਚਲਾਤਾ। ਇਹ ਤਾਂ ਉਵੇਂ ਹੀ ਹੈ ਜਿਵੇਂ ਨਾ ਕੋਈ ਜਿਉਂਦਾ ਹਵਾ ਦੀ ਘਾਟ ਕਰਕੇ ਸਾਹ ਘੁੱਟ ਕੇ ਮਰ ਗਿਆ, ਮਰੇ ਨੂੰ ਆਕਸੀਜਨ ਦਾ ਸਿਲੰਡਰ ਲਾਇਆ ਪਿਆ। ਬੋਲੋ ਸਤਨਾਮ। ਨਕਸ਼ਾ ਜਿਹਾ ਬਣਾਉਣਾ ਅੰਦਰ, ਮੈਂ ਸੌਖੀਆਂ ਉਦਾਹਰਨਾਂ ਦਿੰਦਾ ਹੁਣ। ਮਰੇ ਨੂੰ ਗੈਸ ਦਾ ਸਿਲੰਡਰ ਲਾਤਾ, ਆਕਸੀਜਨ ਗੈਸ ਦਾ ਸਿਲੰਡਰ, ਆਕਸੀਜਨ ਲਾਈ ਪਈ ਹੈ, ਕਿਵੇਂ ਕਰੂ ਕੰਮ ਕਿ ਨਾ? ਬੋਲੋ। ਬਸ ਮਰਿਆਂ ਦੇ ਨਾਂ ਤੇ ਅਖੰਡ ਪਾਠ ਚਲਾਉਣੇ ਨਾ, ਮਰਿਆਂ ਨੂੰ ਆਕਸੀਜਨ ਲਾਉਣ ਵਾਲੀ ਗੱਲ ਹੈ। ਬੋਲੋ ਸਤਨਾਮ। ਜਿਉਂਦਾ ਜੁੜ ਜਾ।